ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੇ ਨੂੰ ਲਗਭਗ 3 ਸਾਲ ਦਾ ਸਮਾਂ ਬੀਤਣ ਵਾਲਾ ਹੈ। ਇਸ 3 ਸਾਲ ਦੇ ਸਮੇਂ ਦੇ ਵਿੱਚ ਜੇ ਗੌਰ ਕੀਤਾ ਜਾਵੇ ਤਾਂ ਪੰਜਾਬ ਸਰਕਾਰ ਜਨਤਾ ਤੇ ਕਈ ਤਰ੍ਹਾਂ ਦੇ ਬੋਝ ਪਾ ਚੁੱਕੀ ਹੈ। ਉਹ ਪੈਟਰੋਲ ਤੇ ਡੀਜ਼ਲ ਤੇ ਵੈਟ ਵੀ ਵਧਾ ਚੁੱਕੀ ਹੈ ਤੇ ਨਵੀਆਂ ਕਾਰਾਂ ਤੇ ਟੈਕਸ ਵੀ ਲਾ ਚੁੱਕੀ ਹੈ। ਪਰ ਜਿਹੜੀ ਹੁਣ ਖਬਰ ਸੁਣਨ ਨੂੰ ਮਿਲ ਰਹੀ ਹੈ, ਜੋ ਇੱਕ ਅਖਬਾਰ 'ਚ ਖਬਰ ਛਪੀ ਹੈ, ਉਸ ਤੋਂ ਇਹ ਲੱਗਦਾ ਹੈ ਕਿ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਉਹ ਯੋਜਨਾ, ਉਹ ਸਕੀਮ ਵੀ ਖਤਮ ਕਰ ਸਕਦੀ ਹੈ ਜਿਹਦੇ ਤਹਿਤ ਬਲੱਡ ਰਿਲੇਸ਼ਨ ਵਿੱਚ ਹੋਣ ਵਾਲੀਆਂ ਰਜਿਸਟਰੀਆਂ ਤੇ ਰਜਿਸਟ੍ਰੇਸ਼ਨ ਫੀਸ ਦੀ ਛੂਟ ਦਿੱਤੀ ਹੋਈ ਸੀ। ਲੱਗਦਾ ਹੈ ਕਿ ਸਰਕਾਰ ਦਾ ਇਹਦੇ ਤੇ ਆਤਮ ਮੰਥਨ ਚੱਲ ਰਿਹਾ ਹੈ। ਜੇ ਆਤਮ ਮੰਥਨ, ਵਿਚਾਰ ਵਿਮਰਸ਼ ਫਾਈਨਲ ਹੋ ਜਾਂਦਾ ਹੈ ਤਾਂ ਇਸ ਦੇ ਉੱਪਰ ਰਜਿਸਟ੍ਰੇਸ਼ਨ ਫੀਸ ਲਾਈ ਜਾ ਸਕਦੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਸਲੈਬਾਂ ਤੇ ਵੀ ਵਿਚਾਰ ਹੋ ਰਿਹਾ ਹੈ ਤੇ ਉਸ ਤੋਂ ਬਾਅਦ ਜੋ ਫਾਈਨਲ ਹੋਵੇਗਾ ਉਹ ਸਲੈਬ ਲਾਗੂ ਹੋ ਜਾਣਗੇ, ਕਿਉਂਕਿ ਸਰਕਾਰ ਦਾ ਮੁੱਖ ਮਕਸਦ ਆਮਦਨ ਨੂੰ ਵਧਾਉਣਾ ਹੈ। ਇਤਨਾ ਨਹੀਂ, ਇਹ ਵੀ ਚਰਚਾ ਹੈ ਕਿ ਸਰਕਾਰ ਆਮਦਨ ਨੂੰ ਵਧਾਉਣ ਦੇ ਲਈ ਹੋਰ ਵੀ ਕਈ ਤਰ੍ਹਾਂ ਦੇ ਵੱਡੇ ਫੈਸਲੇ ਲੈ ਸਕਦੀ ਹੈ। ਦੋਸਤੋ, ਪੰਜਾਬ ਸਰਕਾਰ ਆਮਦਨ ਵਧਾਉਣਾ ਚਾਹੁੰਦੀ ਹੈ, ਇਸ ਲਈ ਉਹ ਅਲੱਗ-ਅਲੱਗ ਹੀ ਵਸੀਲੇ ਦੇਖ ਰਹੀ ਹੈ ਕਿ ਕਿੱਥੇ ਪੰਜਾਬ ਸਰਕਾਰ ਨੂੰ ਆਮਦਨ ਦੇ ਵਿੱਚ ਵਾਧਾ ਹੋ ਸਕਦਾ ਹੈ। ਇਸ ਲਈ ਪੰਜਾਬ ਸਰਕਾਰ ਦੀ ਜਿਹੜੀ ਯੋਜਨਾ ਹੈ, ਜਿਹਦੇ ਵਿਚਾਰ ਵਿਮਰਸ਼ ਚੱਲ ਰਿਹਾ ਹੈ, ਉਹ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਬਲੱਡ ਰਿਲੇਸ਼ਨ ਤੇ ਰਜਿਸਟ੍ਰੇਸ਼ਨ ਫੀਸ ਦੀ ਛੂਟ ਮਿਲੀ ਹੋਈ ਹੈ, ਉਹਨੂੰ ਦੁਬਾਰਾ ਲਿਆਉਣ ਦੀ ਤਿਆਰੀ ਵਿੱਚ ਹੈ। 2015 ਵਿੱਚ ਅਕਾਲੀ ਭਾਜਪਾ ਸਰਕਾਰ ਨੇ ਬਲੱਡ ਰਿਲੇਸ਼ਨ ਦੀ ਜਿਹੜੀ ਰਜਿਸਟਰੀ ਹੁੰਦੀ ਸੀ, ਉਹ 'ਤੇ ਰਜਿਸਟ੍ਰੇਸ਼ਨ ਫੀਸ ਮਾਫ ਕਰ ਦਿੱਤੀ ਸੀ। ਖਬਰ ਮੁਤਾਬਿਕ ਸਰਕਾਰ ਆਮਦਨ ਵਧਾਉਣ ਦੇ ਇਰਾਦੇ ਦੇ ਨਾਲ ਹੋਰ ਵੀ ਕਈ ਤਰ੍ਹਾਂ ਦੇ ਵੱਡੇ ਫੈਸਲੇ ਲੈ ਸਕਦੀ ਹੈ। ਸੂਤਰਾਂ ਮੁਤਾਬਿਕ ਸਰਕਾਰ ਸ਼ਹਿਰ ਅਤੇ ਪੇਂਡੂ ਖੇਤਰਾਂ ਵਿੱਚ ਹੋਣ ਵਾਲੀ ਪਤੀ ਪਤਨੀ ਅਤੇ ਬਲੱਡ ਰਿਲੇਸ਼ਨ ਦੀ ਹੋਣ ਵਾਲੀ ਰਜਿਸਟਰੀ ਉੱਪਰ ਰਜਿਸਟ੍ਰੇਸ਼ਨ ਫੀਸ ਜਿਹੜੀ ਲਾਉਣ ਦੀ ਤਿਆਰੀ ਵਿੱਚ ਹੈ। ਜਿਹੜੀ ਰਜਿਸਟ੍ਰੇਸ਼ਨ ਫੀਸ ਹੈ ਉਹ ਕਿੰਨੀ ਹੋਵੇ, ਇਹ ਦੱਸਿਆ ਜਾ ਰਿਹਾ ਕਿ ਉਹਦੇ ਉੱਪਰ ਅਲੱਗ-ਅਲੱਗ ਸਲੈਬ ਬਣਾਉਣ ਦੀ ਤਿਆਰੀ ਹੈ, ਉਹਦੇ ਤੇ ਵਿਚਾਰ ਵਿਮਰਸ਼ ਜਾਰੀ ਹੈ। ਦੱਸਿਆ ਜਾ ਰਿਹਾ ਜੇ ਇਸ ਤਰ੍ਹਾਂ ਦੀ ਜੋ ਸਰਕਾਰ ਦੀ ਯੋਜਨਾ ਚੱਲ ਰਹੀ ਹੈ, ਜੋ ਫਾਈਨਲ ਹੋ ਜਾਂਦੀ ਹੈ, ਫਾਈਨਲ ਹੋਣ ਦੀ ਸੂਰਤ ਦੇ ਵਿੱਚ ਪੰਜਾਬ ਸਰਕਾਰ ਪਤੀ ਪਤਨੀ ਦੇ ਵਿਚਕਾਰ ਹੋਣ ਵਾਲੀ ਪ੍ਰਾਪਰਟੀ ਉੱਪਰ ਰਜਿਸਟ੍ਰੇਸ਼ਨ ਫੀਸ 1% ਅਤੇ ਬਲੱਡ ਰਿਲੇਸ਼ਨ ਵਿੱਚ ਹੋਣ ਵਾਲੀ ਫੀਸ 2.5% ਫਾਈਨਲ ਕਰ ਸਕਦੀ ਹੈ। ਪਰ ਇਹ ਉਦੋਂ ਹੋਵੇਗਾ ਜਦੋਂ ਸਰਕਾਰ ਇਹਦੇ ਤੇ ਫਾਈਨਲ ਕਰ ਦੇਵੇਗੀ ਜਾਂ ਸਰਕਾਰ ਦਾ ਫੈਸਲਾ ਹੋ ਜਾਵੇਗਾ। ਦੋਸਤੋ, ਜੋ ਇਹ ਖਬਰ ਹੈ, ਇਹ ਖਬਰ ਆਮ ਲੋਕਾਂ ਦੇ ਲਈ ਚਿੰਤਾ ਜ਼ਰੂਰ ਵਧਾਉਂਦੀ ਹੈ, ਕਿਉਂਕਿ ਜੇ ਪੰਜਾਬ ਸਰਕਾਰ ਜਿਹੜੀ ਬਲੱਡ ਰਿਲੇਸ਼ਨ ਦੀ ਜਿਹੜੀ ਰਜਿਸਟਰੀ ਹੁੰਦੀ ਹੈ ਉਹਦੇ ਉੱਪਰ ਰਜਿਸਟ੍ਰੇਸ਼ਨ ਫੀਸ ਲਾਉਂਦੀ ਹੈ ਤਾਂ ਆਮ ਲੋਕਾਂ ਦੇ ਉੱਪਰ ਹੋਰ ਬੋਝ ਵਧੇਗਾ, ਪਰ ਸਰਕਾਰ ਦੀ ਆਮਦਨ ਦੇ ਵਿੱਚ ਕਰੋੜਾਂ ਰੁਪਏ ਦਾ ਵਾਧਾ ਹੋਣ ਦੀ ਸੰਭਾਵਨਾ ਵੀ ਵਧ ਜਾਵੇਗੀ।